ਹਾਂਜੀ ਸਰ। ਸਰ, ਇੱਕ ਉੱਗੀ ਦੇ ਵਿੱਚ ਜਿਹੜਾ ਹੈਗਾ ਨੋਜਵਾਨ ਦਾ ਕਤਲ ਹੋਇਆ ਸੀ ਗੋਲੀਆਂ ਮਾਰ ਕੇ।
ਹਾਂਜੀ।
ਕੀ ਹੈਗਾ ਇਹ ਮਾਮਲਾ?
ਇਹ ਜੀ ਕੁਲਵਿੰਦਰ ਸਿੰਘ ਏਲੀਅਸ ਕਿੰਦੀ ਪੁੱਤਰ ਚਰਨਦਾਸ ਵਾਸੀ ਕਾਲਾ ਸਿੰਘਾਂ ਦਾ ਮੱਦਾ ਸੀ ਜੀ। ਇਹ ਉੱਗੀ ਆਇਆ ਸੀ, ਇਹਨੂੰ ਕੁਝ ਨੌਜਵਾਨ ਜਿਹੜੇ ਆ ਰਾਤ ਨੂੰ ਗੋਲੀਆਂ ਮਾਰ ਕੇ ਚਲੇ ਗਏ ਸੀ। ਪਰਸੋਂ ਰਾਤ ਦੀ ਗੱਲ ਹੈ ਜੀ, 20 ਤਰੀਕ ਰਾਤ ਦੀ। ਸਾਨੂੰ ਕੱਲ੍ਹ ਇਨਫੋਰਮੇਸ਼ਨ ਮਿਲੀ ਸੀ, ਅਸੀਂ ਉਹਦੇ ਪੇਰੈਂਟਸ ਦੇ ਬਿਆਨਾਂ ਦੇ ਉੱਤੇ ਮੁਕੱਦਮਾ ਨੰਬਰ 99 302 ਦਾ ਦੇ ਦਿੱਤਾ ਜੀ। ਉਹਦੇ ਵਿੱਚ 8 ਦੋਸ਼ੀ ਅਸੀਂ ਨਾਮਜ਼ਦ ਕੀਤੇ ਆ ਉਹਨਾਂ ਦੇ ਪੇਰੈਂਟਸ ਦੇ ਬਿਆਨਾਂ ਦੇ ਮੁਤਾਬਕ। ਉਹ ਅੱਠਾਂ ਦੋਸ਼ੀਆਂ ਦੇ ਅਸੀਂ ਰੇਡ ਕਰ ਰਹੇ ਹਾਂ, ਉਹਨਾਂ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕਰਕੇ ਉਹਨਾਂ ਨੂੰ ਪੇਸ਼ ਅਦਾਲਤ ਕੀਤਾ ਜਾਊਗਾ।
ਸਰ, ਗੋਲੀ ਚੱਲਣ ਦਾ ਕਾਰਨ ਕੀ ਲੱਗਦਾ?
ਇਹਨਾਂ ਦੀ ਕੋਈ ਪੇਰੈਂਟਸ ਦੇ ਬਿਆਨ ਦੇ ਮੁਤਾਬਕ, ਉਹਦੇ ਫਾਦਰ ਦੇ ਬਿਆਨ ਦੇ ਮੁਤਾਬਕ ਕਿ ਇਹਨਾਂ ਦੀ ਕੋਈ ਆਪਸ ਵਿੱਚ ਪਹਿਲਾਂ ਪੁਰਾਣੀ ਰੰਜਿਸ਼ ਸੀ ਤੇ ਉਸੇ ਕਰਕੇ ਇਹ ਇੱਥੇ ਆਇਆ ਸੀ।
ਇਹ ਇਕੱਲਾ ਹੀ ਸੀਗਾ ਜਾਂ ਇਹਦੇ ਨਾਲ ਹੋਰ ਵੀ ਕੋਈ ਸੀਗਾ?
ਫਿਲਹਾਲ ਅਜੇ ਸਾਹਮਣੇ ਕੋਈ ਨਹੀਂ ਆਇਆ, ਪਰ ਇਹਦੇ ਫਾਦਰ ਦੇ ਬਿਆਨ ਦੇ ਮੁਤਾਬਕ ਕਿ ਇਹਨੂੰ ਇੱਕ ਪਿੰਡ ਦਾ ਬੰਦਾ ਸੀ ਉੱਗੀ ਦਾ ਹੀ, ਉਹਨੇ ਬੁਲਾਇਆ ਸੀ। ਉਸ ਤੋਂ ਬਾਅਦ ਉਹ ਬੰਦਾ ਇੱਥੇ ਤੱਕ ਸਾਹਮਣੇ ਨਹੀਂ ਆਇਆ।
ਤੇ ਜਿਨ੍ਹਾਂ ਨੇ ਗੋਲੀਆਂ ਚਲਾਈਆਂ, ਉਹਨਾਂ ਦਾ ਕੁਝ ਪਤਾ ਲੱਗਾ ਕਿੱਥੇ ਦੇ ਹੈਗੇ ਆ?
ਉਹਨਾਂ ਤੇ ਰੇਡ ਕਰ ਰਹੇ ਆ। ਉਹ ਕੁਛ ਬੰਦੇ ਕਾਲਾ ਸਿੰਘਾਂ ਦੇ ਆ ਜੀ, ਕੁਛ ਸਿੱਧਵਾਂ ਦੋਨਾਂ ਦੇ ਆ ਜੀ, ਇੱਕ ਰਸੂਲਪੁਰ ਦਾ ਮੁੰਡਾ ਜੀ। ਉਹਨਾਂ ਦੇ ਰੇਡ ਕਰਕੇ ਫੜ ਰਹੇ ਆ ਉਹਨਾਂ ਨੂੰ ਜਲਦੀ।
ਤੇ ਜਿਹੜੀ ਗੋਲੀ ਚੱਲੀ ਹੈਗੀ ਆ, ਇਹ ਪਤਾ ਲੱਗਾ ਕਿ ਕਿਹੜੀ ਪਿਸਟਲ ਨਾਲ ਚੱਲੀ ਹੈਗੀ?
ਇਹ ਜਿਹੜੇ ਖੋਲ ਮਿਲੇ ਆ ਉਹ 7.65 ਦੇ ਮਿਲੇ ਆ। ਉਹ ਤੋਂ ਅੱਗੇ ਜਦੋਂ ਬਰਾਮਦਗੀ ਹੋ ਗਈ ਪਿਸਤੌਲ, ਫਿਰ ਪਤਾ ਲੱਗ ਜੂਗਾ ਕਿਹੜਾ।
ਤੇ ਗੋਲੀਆਂ ਚੱਲੀਆਂ ਕਿੰਨੀਆਂ?
ਫਿਲਹਾਲ ਚਾਰ ਖੋਲ ਮਿਲੇ ਜੀ ਮੌਕੇ ਤੇ।
ਚਾਰ ਖੋਲ ਮਿਲੇ ਹੈਗੇ ਆ।
ਹਾਂਜੀ।
ਤੇ ਜਿਹੜੀ ਗੋਲੀ ਲੱਗੀ ਹੈਗੀ ਆ ਨੋਜਵਾਨ ਤੇ, ਉਹ ਕਿੱਥੇ ਲੱਗੀ ਹੈਗੀ ਆ ਜਿਹਦੇ ਕਰਕੇ ਮੌਤ ਹੋਈ?
ਉਹ ਪੱਟ ਦੇ ਲੈਫਟ ਸਾਈਡ ਪੱਟ ਦੇ ਉੱਤੇ ਜਿਹੜਾ ਗੁਪਤ ਅੰਗ ਹੁੰਦੇ ਆ, ਉਹਦੇ ਲਾਗੇ ਬਿਲਕੁਲ ਕਲੋਜ਼ ਲੱਗੀ ਹੈ।
ਤੇ ਹੁਣ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਅੱਜ ਪੋਸਟਮਾਰਟਮ ਕਰਾਉਣਾ ਜਿਹਦੇ ਪੇਰੈਂਟਸ ਆ ਰਹੇ ਆ, ਉਹਦੇ ਪੋਸਟਮਾਰਟਮ ਕਰਾਉਣ ਤੋਂ ਬਾਅਦ ਰੇਡ ਕੀਤੇ ਜਾ ਰਹੇ ਆ ਦੋਸ਼ੀਆਂ ਦੇ ਘਰ, ਜਿੰਨੀ ਜਲਦੀ ਤੋਂ ਜਲਦੀ ਗ੍ਰਿਫਤਾਰ ਕਰਕੇ ਉਹਨਾਂ ਨੂੰ ਪੇਸ਼।
ਜਿਹੜਾ ਮ੍ਰਿਤਕ ਸੀ, ਇਹ ਕਾਹਦੇ ਤੇ ਸੀਗਾ?
ਇਹ ਮ੍ਰਿਤਕ ਦਾ ਅਜੇ ਤੱਕ, ਇਹ ਮੋਟਰਸਾਈਕਲ ਤੇ ਆਇਆ ਸੀ ਜੀ।
ਓਕੇ। ਤੇ ਜਿਨ੍ਹਾਂ ਨੇ ਗੋਲੀਆਂ ਚਲਾਈਆਂ, ਉਹ ਕਾਹਤੇ ਸੀ?
ਹਾਂਜੀ। ਉਹ ਕਾਰ ਤੇ ਸੀ ਤੇ ਮੋਟਰਸਾਈਕਲਾਂ ਤੇ ਸੀ, ਮੁਤਾਬਕ ਬਿਆਨ ਜਿਹੜੇ ਉਹਦੇ ਫਾਦਰ ਦੇ ਜੀ।
ਕੋਈ ਸੀਸੀਟੀਵੀ ਕੈਮਰੇ ਵਗੈਰਾ ਉੱਥੇ ਜਿਹੜੇ ਹੈਗੇ ਉਹਨਾਂ ਤੋਂ ਕੁਝ?
ਸੀਸੀਟੀਵੀ ਕੈਮਰਾ ਇੱਕ ਮਿਲਿਆ ਜੀ, ਉਹਦੇ ਵਿੱਚ ਆਈ ਆ, ਕਾਰ ਦੇ ਵਿੱਚ ਆਏ ਆ ਕਾਫੀ ਜਾਣੇ ਆ, ਘੱਟ ਤੋਂ ਘੱਟ 8-9 ਜਾਣੇ ਆ ਜੀ, ਤੇ ਉਹਨਾਂ ਨੂੰ ਟ੍ਰੇਸ ਕਰਕੇ ਤੇ ਬੰਦਿਆਂ ਦੀ ਸ਼ਨਾਖਤ ਕੀਤੀ ਜਾ ਰਹੀ ਹੈ।